ਓਕੇ ਜੀ, ਰੈਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ardas24 ਤੋਂ ਅਵਤਾਰ ਖੇੜਾ ਜੱਟਾਂ। ਅੱਜ ਸਾਡੇ ਪਿੰਡ ਬਹੁਤ ਹੀ ਮਹਾਨ ਸ਼ਖਸੀਅਤ ਆਏ ਹੋਏ ਨੇ, ਜਿਨ੍ਹਾਂ ਨੂੰ ਦੇਖ ਕੇ ਉਹਨਾਂ ਨਾਲ ਦੋ ਗੱਲਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ ਤੇ ਉਹ ਅਸੀਂ ਟਾਈਮ ਗਵਾਉਣਾ ਨਹੀਂ ਚਾਹੁੰਦੇ ਸੀ ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਬਾਬਾ ਠਾਕੁਰ ਸਿੰਘ ਜੀ ਦਾ ਇਹਨਾਂ ਨੇ ਅੱਗੇ ਵੀ ਜਾਣਾ ਗੁਰਦੁਆਰਾ ਸਾਹਿਬ ਤੋਂ ਕੁਝ ਦਿਨਾਂ ਤੋਂ। ਬਾਬਾ ਠਾਕੁਰ ਸਿੰਘ ਜੀ, ਹੁਣ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਕੁਛ ਜਾਣਕਾਰੀ ਪਾਉਂਗੇ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਪਹਿਲਾਂ ਵੀ ਇਸ ਸਥਾਨ ਦੀਆਂ ਵੀਡੀਓ ਅਸੀਂ ਪਾਉਂਦੇ ਰਹੇ ਹਾਂ।
ਫਤਿਹ।
ਇਕੱਠੇ ਹੋ ਜਾਓ,
ਜਦੋਂ ਇੱਥੇ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਸੀ ਵੀ ਸੰਗਤ ਥੋੜ੍ਹੀ ਜਿਹੀ ਘੱਟ ਆਉਂਦੀ ਸੀਗੀ, ਫਿਰ ਇਹ ਸਥਾਨ ਬਾਰੇ ਕਿਸੇ ਨੂੰ ਅਸਲ 'ਚ ਪਤਾ ਨਹੀਂ ਸੀਗਾ।
ਲਾਗੇ ਹੋ ਜਾਓ।
ਅੱਛਾ ਜੀ।
ਫਿਰ ਇਹਦੀ ਮੈਂ ਖੋਜ ਕੀਤੀ ਥਾਂ ਦੀ। ਇੱਥੇ 4 ਮਹੀਨੇ ਸਤਿਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਜਦੋਂ ਦੇਣ ਗਏ ਦਿੱਲੀ, ਉਦੋਂ ਬਹਾਦਰਗੜ੍ਹ ਸਾਹਿਬ ਰਹੇ ਸੀਗੇ। ਉੱਥੋਂ ਫਿਰ 16 ਅੱਸੂ ਨੂੰ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਆਏ, 3 ਦਿਨ ਉੱਥੇ ਠਹਿਰੇ। ਉਸ ਤੋਂ ਉਪਰੰਤ ਕਰਹਾਲੀ ਸਾਹਿਬ ਨੂੰ ਜਾਂਦੇ ਜਾਂਦੇ ਇਸ ਰਸਤੇ 'ਤੇ ਜਦੋਂ ਲੰਘ ਰਹੇ ਸੀ, ਇੱਥੇ ਮਹਾਤਮਾ ਰਹਿੰਦੇ ਸੀ, ਡੇਰਾ ਸੀ ਬੜਾ ਤਕੜਾ ਸੰਤਾਂ ਦਾ, ਬਾਬਾ ਗਿਆਨ ਦਾਸ, ਬਾਬਾ ਦੇਵਦਾਸ ਤੇ ਰਾਮਦਾਸ ਜੀ।
ਠੀਕ ਹੈ ਜੀ।
ਇਹ ਬੜੇ ਪਹੁੰਚੇ ਸਾਧੂ ਸੀ, ਜਤੀ ਸਤੀ ਮਹਾਂਪੁਰਖ, ਬੜੀ ਕਮਾਈ ਵਾਲੇ ਸਾਧੂ ਸੀ। ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਇਸ ਰਸਤੇ ਲੰਘ ਰਹੇ ਨੇ, ਤਾਂ ਉਹ ਅੱਗੇ ਜਾ ਕੇ ਖੜ੍ਹ ਗਏ ਪਹਿਲਾਂ ਹੀ, ਗਲ 'ਚ ਪੱਲਾ ਪਾ ਕੇ ਹੱਥ ਜੋੜੇ, ਮਹਾਰਾਜ ਜੀ ਦੁਪਹਿਰ ਦਾ ਸਮਾਂ ਸਾਡੇ ਕੋਲ ਬਿਤਾਓ।
ਅੱਛਾ ਜੀ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਇੱਥੇ ਉਹ ਲਿਆ ਕੇ ਸੇਵਾ ਵੀ ਕੀਤੀ ਉਹਨਾਂ ਨੇ, ਔਰ ਗੁਰੂ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਇਸ ਸਥਾਨ 'ਤੇ, ਕਿਉਂਕਿ ਪਹਿਲਾਂ ਹੀ ਭਾਰੀ ਤਪ ਦਾ ਸਥਾਨ ਬਹੁਤ ਕਈ ਸੌ ਸਾਲਾਂ ਤੋਂ ਚੱਲਿਆ ਆ ਰਿਹਾ ਸੀ। ਮਹਾਰਾਜਾ ਪਟਿਆਲਾ ਵੱਲੋਂ ਇੱਕ ਰਸਦ ਵੀ ਲਾਈ ਹੋਈ ਸੀ ਤੇ ਫਿਰ ਉਹ ਮਹਾਤਮਾ ਦਾ ਤਪ ਸਥਾਨ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਆਉਣਾ, ਚੰਗੇ ਚੰਗੇ ਨਾਲ ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਰਾਮ, ਹੋਰ ਸਿੰਘ ਸਾਰੇ ਜਿਹੜੇ ਨਾਲ ਗੁਰਸਿੱਖ, ਹੋਰ ਵੀ ਸੰਗਤਾਂ ਨਾਲ ਆਈਆਂ ਸੀ ਇੱਥੋਂ।
ਅੱਛਾ।
ਤੇ ਇਸ ਸਥਾਨ ਦੇ ਉੱਤੇ ਸਤਿਗੁਰੂ ਨੇ ਵਰ ਦਿੱਤੇ, ਜੋ ਵੀ ਇੱਥੇ ਆਏਗਾ, ਮੱਥਾ ਟੇਕੇਗਾ, ਮਨੋਕਾਮਨਾ ਪੂਰਨ ਹੋਵੇਗੀ। ਔਰ ਇੱਥੇ ਪ੍ਰਤੱਖ ਦੇਖਿਆ ਗਿਆ ਵੀ ਜਿਨ੍ਹਾਂ ਨੇ ਵੀ ਇੱਥੇ ਅਰਦਾਸ ਕੀਤੀ, ਜੋ ਬੇਨਤੀ ਕਰਦੇ ਨੇ ਵੀ ਅਸੀਂ ਮਹਾਰਾਜ ਇੱਥੇ ਆਹ ਸੇਵਾ ਕਰਾਂਗੇ, ਅਖੰਡ ਪਾਠ ਸਾਹਿਬ ਕਰਾਵਾਂਗੇ ਜਾਂ ਇੱਥੇ ਬਿਲਡਿੰਗ ਦੀ ਸੇਵਾ ਵਿੱਚ ਹਿੱਸਾ ਪਾਵਾਂਗੇ, ਉਹ ਇੱਕ ਤੇ ਸਾਧੂਆਂ ਦਾ ਤਪ, ਇੱਕ ਗੁਰੂ ਸਾਹਿਬ ਦਾ ਆਉਣਾ, ਇਹ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ। ਤੇ ਇਸ ਕਰਕੇ ਇੱਥੇ ਆਹ ਇਲਾਕੇ ਦੇ ਵਿੱਚੋਂ ਹੋਰ ਥਾਵਾਂ ਤੋਂ ਦੂਰ ਦੁਰਾਡੇ ਤੋਂ ਸੰਗਤ ਆ ਕੇ ਅਰਦਾਸਾਂ ਕਰਾਉਂਦੀ, ਬਹੁਤ ਸਾਰੇ ਲੋਕਾਂ ਦੀਆਂ ਮਨੋਕਾਮਨਾ ਪੂਰਨ ਹੋਈਆਂ ਨੇ ਇੱਥੇ, ਹੁਣ ਵੀ ਹੁੰਦੀਆਂ।
ਅਸੀਂ ਲੰਘੇ ਜਾ ਰਹੇ ਸੀ, ਬੜਾ ਸਮਾਂ ਪਹਿਲਾਂ ਬਾਹਰ ਪੜ੍ਹ ਲੈਂਦੇ ਸੀ, ਪਰ ਪਤਾ ਲੱਗਿਆ ਕਿ ਇੱਥੇ ਨੌਵੇਂ ਪਾਤਸ਼ਾਹ ਆਏ ਨੇ। ਫਿਰ ਇੱਕ ਦਿਨ ਦਰਸ਼ਨ ਕਰਨ ਆਏ ਸੀ, ਤਾਂ ਇਸ ਸਥਾਨ ਬਾਰੇ ਪਤਾ ਲੱਗਿਆ। ਸਾਧੂ ਮਹਾਤਮਾ ਇੱਥੇ ਹੋਏ। ਬਾਕੀ ਨਿਸ਼ਾਨ ਸਾਹਿਬ ਜਿਹੜਾ ਸੀ ਇੱਥੇ, ਜੋ ਹਨੇਰੀ ਦੇ ਨਾਲ ਟੁੱਟ ਗਿਆ ਸੀ, ਉਹ ਸੰਗਤ ਨੂੰ ਦਾਸ ਨੇ ਬੇਨਤੀ ਕੀਤੀ ਸੀ, ਸਾਰੇ ਸੰਸਾਰ ਭਰ ਦੀਆਂ ਸੰਗਤਾਂ ਨੂੰ। ਹੁਣ ਇੱਥੇ ਨਿਸ਼ਾਨ ਸਾਹਿਬ ਪਿੱਛੇ ਸੁੰਦਰ ਝੂਲ ਰਹੇ ਨੇ, ਨਾਲ ਸੁੰਦਰ ਇੱਧਰ ਮੇਰੇ ਸੱਜੇ ਪਾਸੇ ਸਰੋਵਰ ਹੈ। ਇਹਦੀ ਵੀ ਹੁਣ ਤਾਂ ਜਲ ਬਹੁਤ ਸੁੰਦਰ ਭਰਿਆ ਹੋਇਆ, ਪਰ ਹੋਰ ਅਸੀਂ ਇਹਦੀ ਸੇਵਾ ਕਰਨੀ ਆ। ਬਿਲਡਿੰਗ ਦੀ ਸੇਵਾ ਉੱਤੇ ਜਿਹੜੀ ਚੱਲ ਰਹੀ ਆ, ਸਾਰੀ ਬਿਲਡਿੰਗ ਦੇ ਉੱਤੇ ਜਿੰਨੀ ਟਾਇਲ ਹੈ ਦੁਬਾਰਾ ਲੱਗੇਗੀ, ਕਿਉਂਕਿ ਉਹ ਪਹਿਲੀ ਟਾਇਲ ਵਿੱਚ ਤਰੇੜਾਂ ਜਿਹੀਆਂ ਆ ਗਈਆਂ ਸੀ। ਛੱਤ ਦੇ ਉੱਤੇ ਵੀ ਜਾਲੀ ਲਾਈ ਜਾ ਰਹੀ। ਇੱਥੇ ਕਾਰ ਸੇਵਾ ਆਰੰਭ ਹੈ। ਸੋ ਸੰਸਾਰ ਭਰ ਦੀਆਂ ਸੰਗਤਾਂ ਪ੍ਰਤੀ ਬੇਨਤੀ ਹੈ ਵੀ ਆਪਣਾ ਦਸਵੰਧ ਕੱਢ ਕੇ ਜ਼ਰੂਰ ਇੱਥੇ ਵੀ ਹਿੱਸਾ ਸਾਰੀਆਂ ਸੰਗਤਾਂ ਪਾਉਣ। ਸੋ ਸਾਡੇ ਨਾਲ ਡਾਕਟਰ ਮਹੇਸ਼ਿੰਦਰ ਸਿੰਘ ਜੀ, ਹੈੱਡ ਗ੍ਰੰਥੀ ਭਾਈ ਰਾਮ ਸਿੰਘ ਜੀ ਅਤੇ ਹੋਰ ਸਾਰੇ ਕੈਮਰਾਮੈਨ ਜਿਹੜੇ
ਹਰਮੇਲ ਸਿੰਘ ਜੀ,
ਭਾਈ ਮਹੇਸ਼ਿੰਦਰ ਸਿੰਘ ਜੀ ਤੇ ਕੈਮਰਾ ਕਿਹੜੀ ardas24 ਇਹਦਾ ਚੈਨਲ ਦਾ ਨਾਮ ਹੈ YouTube ਦੇ ਉੱਤੇ।
ਅਵਤਾਰ
ਸੋ ਸਾਰੀਆਂ ਸੰਗਤਾਂ ਇੱਥੇ ਜ਼ਰੂਰ ਜਿਵੇਂ ਮਰਜ਼ੀ ਉਦਮ ਕਰਕੇ ਪਹੁੰਚੋ। ਇਹ ਜਿਹੜੀ ਸੜਕ ਕਰਹਾਲੀ ਸਾਹਿਬ ਨੂੰ ਜਾਂਦੀ ਹੈ ਪਟਿਆਲੇ ਤੋਂ, ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਕੋਲ ਸੀਸਗੰਜ ਤੋਂ ਹੁੰਦੀ ਹੋਈ, ਇਹ ਅੱਗੇ ਜਾ ਕੇ ਪਿੰਡ ਖੇੜਾ ਜੱਟਾਂ ਆਉਂਦਾ। ਵੈਸੇ ਇੱਕ ਗ੍ਰੰਥੀ ਕਥਾਵਾਚਕ ਸਿੰਘ ਨੇ ਦੱਸਿਆ, ਹੁਣੇ ਹੀ ਪਤਾ ਲੱਗਿਆ ਵੀ ਪੁਰਾਣੇ ਟਾਈਮਾਂ ਵਿੱਚ ਇਹ ਥਾਂ ਦਾ ਨਾਂ, ਪਿੰਡ ਦਾ ਨਾਮ ਹੋਰ ਸੀ।
ਅੱਛਾ ਜੀ।
ਫਿਰ ਮੈਂ ਕਿਹਾ ਇਹਦੀ ਖੋਜ ਕਰੋ ਵੀ ਇਹ ਪੁਰਾਣੇ ਟਾਈਮਾਂ 'ਚ ਇਹ ਪਿੰਡ ਨੂੰ ਕੀ ਕਹਿੰਦੇ ਸੀ। ਉਹ ਖੋਜ ਵੀ ਹੋਏਗੀ। ਬਾਕੀ ਇੱਥੋਂ ਸਤਿਗੁਰੂ ਮਹਾਰਾਜ ਡਕਾਲੇ ਹੁੰਦੇ ਹੋਇਆਂ ਤੇ ਅੱਗੇ ਕਰਹਾਲੀ ਸਾਹਿਬ, ਸਮਾਣਾ, ਫਿਰ ਜੀਂਦ, ਹੋਰ ਬੜੇ ਸਥਾਨ ਨੇ। ਉੱਥੋਂ ਆਗਰੇ, ਆਗਰੇ ਤੋਂ ਫਿਰ ਸਤਿਗੁਰੂ ਮਹਾਰਾਜ ਔਰੰਗਜ਼ੇਬ ਵੱਲ ਨੂੰ ਚੱਲੇ ਸੀ। ਸੋ ਇਹ ਸਾਰਾ ਇੱਥੋਂ ਦਾ ਇਤਿਹਾਸ ਹੈ। ਇੱਥੋਂ ਬਾਰੇ ਸੰਗਤਾਂ ਨੂੰ ਬੇਨਤੀ ਹੈ, ਜ਼ਰੂਰ ਦਰਸ਼ਨ ਕਰੋ, ਜ਼ਰੂਰ ਫਲ ਮਿਲੇਗਾ। ਸਤਿਗੁਰੂ ਕਿਰਪਾ ਕਰਨਗੇ, ਨਾਲੇ ਸੇਵਾ 'ਚ ਸਾਰੀ ਸੰਗਤਾਂ ਪਾਉਣ। ਹਰ ਮਹੀਨੇ ਦਸਵੀਂ ਦਾ ਜਿਹੜਾ ਹੈ ਦਿਨ ਇੱਥੇ ਮਨਾਇਆ ਜਾਂਦਾ, ਬਹੁਤ ਭਾਰੀ ਇਕੱਠ ਹੁੰਦਾ। ਅੱਜ ਵੀ ਦੀਪਾਵਲੀ ਤੇ ਅਸੀਂ ਬੰਦੀ ਛੋੜ ਦਿਵਸ ਤੇ ਇੱਥੇ ਆਏ ਹਾਂ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇੱਥੇ ਬਹੁਤ ਪੁੱਤਰਾਂ ਦੀਆਂ ਦਾਤਾਂ ਮਿਲੀਆਂ ਸੰਗਤ ਨੂੰ। ਚਲੋ, ਰੋਜੀ ਰੋਟੀ ਲਈ ਬਾਹਰ ਵੀ ਜਾਣਾ ਹੁੰਦਾ, ਬਹੁਤ ਸਾਰੇ ਵੀਜ਼ੇ ਲੱਗੇ ਸੰਗਤਾਂ ਦੇ, ਬਹੁਤ ਸਾਰੇ ਹੋਰ, ਜਿਵੇਂ ਕੋਈ ਕਹਿੰਦਾ ਮੈਨੂੰ ਆਈਲੈਟਸ ਤੋਂ ਪਾਸ ਹੋਣਾ, ਕੋਈ ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ, ਕੋਈ ਆਹ ਨਹੀਂ ਹੁੰਦਾ, ਨਸ਼ਿਆਂ ਤੋਂ ਬਹੁਤ ਛੁਟਕਾਰਾ ਹੋਇਆ ਜਿਨ੍ਹਾਂ ਨੇ ਵੀ ਆ ਕੇ ਇੱਥੇ ਕੀਤਾ। ਜਿਵੇਂ ਹੋਰ ਬਹੁਤ ਸਾਰੇ ਸਥਾਨਾਂ 'ਤੇ, ਜਿਵੇਂ ਅੜੀਸਰ ਸਾਹਿਬ ਸੰਗਤ ਕਾਫੀ ਜਾਂਦੀ ਆ, ਉੱਥੇ ਵੀ ਮਨੋਕਾਮਨਾ, ਉਹ ਵੀ ਨੌਵੇਂ ਪਾਤਸ਼ਾਹ ਮਹਾਰਾਜ ਦਾ ਸਥਾਨ, ਤੇ ਇੱਥੇ ਵੀ ਮਹਾਰਾਜ ਨੌਵੇਂ ਪਾਤਸ਼ਾਹ ਆਏ ਸੀਗੇ। ਸੰਗਤ ਨੂੰ ਬੇਨਤੀ ਜ਼ਰੂਰ ਭਾਈ, ਇੱਕ ਵਾਰ ਜ਼ਿੰਦਗੀ 'ਚ ਇੱਥੋਂ ਹੀ ਦਰਸ਼ਨ ਕਰੋ। ਸਤਿਗੁਰੂ ਮਹਾਰਾਜ ਸਭ ਦਾ ਭਲਾ ਕਰਨ, ਸਭ ਨੂੰ ਫਲ ਬਖਸ਼ਿਸ਼ ਕਰਨ। ਸਾਰੀ ਕਮੇਟੀ ਜੋ ਨਾਲ ਖੜ੍ਹੀ, ਇਹਨਾਂ ਦਾ ਵੀ ਧੰਨਵਾਦ ਹੈ। ਸੋ ਇਹਨਾਂ ਦਾ ਜਿਹੜਾ ardas24 ਖੇੜਾ ਜੱਟਾਂ YouTube channel, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਸਤਿਗੁਰੂ ਕਿਰਪਾ ਕਰਨ, ਇੱਥੇ ਸੇਵਾ ਚੱਲ ਰਹੀ, ਸਭ ਹਿੱਸਾ ਪਾਓ, ਨਾਮ ਜਪੋ, ਬਾਣੀ ਪੜ੍ਹੋ, ਅੰਮ੍ਰਿਤ ਛਕੋ ਖੰਡੇ ਬਾਟੇ ਦਾ। ਸਤਿਗੁਰੂ ਸਭ ਦੀ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਇਹ ਸੀ ਆਪਣੇ ਇੱਥੇ ਖੇੜਾ ਜੱਟਾਂ ਆਏ ਹੋਏ ਬਾਬਾ ਠਾਕੁਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਪਿੰਡ ਖੇੜਾ ਜੱਟਾਂ ਦੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਉਹ ਕਾਰ ਸੇਵਾ ਦਾ ਕੰਮ ਚੱਲ ਰਿਹਾ ਸਾਹਮਣੇ। ਮੈਂ ਕਹੂੰਗਾ ਕੈਮਰਾਮੈਨ ਸਾਹਿਬ ਨੂੰ ਦਿਖਾਇਆ ਜਾਣ, ਪਰ ਹਨੇਰੇ 'ਚ ਸ਼ਾਇਦ ਨਾ ਨਜ਼ਰ ਆਵੇ।
ਆ ਰਹੇ ਜੀ, ਆ ਰਹੇ।
ਸੇਵਾ ਦਾ ਕੰਮ ਚੱਲ ਰਿਹਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਹਾਂ, ਨਿਸ਼ਾਨ ਸਾਹਿਬ ਦਾ ਵੀ ਪਹਿਲਾਂ ਮਤਲਬ ਟੁੱਟ ਗਿਆ, ਹਨੇਰੀ ਦੇ ਵਿੱਚ ਟੁੱਟ ਗਿਆ ਸੀ।
ਬਾਕੀ ਆਹ ਜਿੱਥੇ ਸਾਧੂ ਸੰਤ ਆਏ ਸੀਗੇ, ਆਹ ਵੀ
ਹਾਂਜੀ, ਹਾਂ। ਜਿੱਥੇ ਤੱਕ ਨਾਨਕ ਨੇਮਾ ਸੰਗਤਾਂ ਸੁਣਦੀਆਂ ਨੇ, ਸਾਡੇ ਗੁਰਦੁਆਰਾ ਸਾਹਿਬ ਨੂੰ ਵੀ ਸਹਾਇਤਾ ਦੀ ਬਹੁਤ ਲੋੜ ਹੈ। ਜੇ ਹੋ ਸਕਦਾ ਹੈ, ਜੇ ਗੁਰੂ ਸਾਹਿਬ 'ਚ ਸ਼ਰਧਾ ਹੈ ਜਿਨ੍ਹਾਂ ਜਿਨ੍ਹਾਂ ਦੀ, ਉਹ ਜ਼ਰੂਰ ਜ਼ਰੂਰ ਸੰਪਰਕ ਕਰਨ ਆ ਕੇ ਇੱਥੇ। ਇੱਥੇ ਹੈੱਡ ਗ੍ਰੰਥੀ ਸਾਹਿਬ ਨੇ ਬਾਬਾ ਰਾਮ ਸਿੰਘ ਜੀ ਤੇ ਮੇਨ ਸੇਵਾਦਾਰ ਨੇ ਡਾਕਟਰ ਹਰਮੇਸ਼ ਸਿੰਘ ਜੀ, ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ। ਤੇ ਮੈਂ ਅਵਤਾਰ ਖੇੜਾ ਜੱਟਾਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਸਤਿ ਸ੍ਰੀ ਅਕਾਲ।